ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਝੋਟੀ ਆ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਟੌਪ ਬਰੀਡ। ਇੱਕ ਜਰਸੀ ਦਾ ਤੋਹਫਾ ਬਾਈ ਕੋਲੇ, ਗੱਭਣ ਆ, ਥੋੜੇ ਦਿਨ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਡਾਕਟਰ ਜੀ?
ਠੀਕ ਹੈ, ਵਧੀਆ। ਹੋਰ ਠੀਕ ਹੋ? ਵਧੀਆ।
ਮਹਾ ਵਧੀਆ, ਪ੍ਰਮਾਤਮਾ ਦੀ ਲੀਲੀ ਸੱਤ ਵਾਲੇ ਦੀ ਮਿਹਰ ਹੈ ਜੀ।
ਚਲੋ ਵਧੀਆ।
ਹਾਂ।
ਨਾਮ ਤੇ ਐਡਰੈਸ?
ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਰਹਿ ਗਿਆ ਜੀ।
ਤਹਿਸੀਲ ਬਾਈ?
ਫੂਲ ਜੀ।
ਨੇੜੇ ਪਿੰਡ ਆਪਾਂ?
ਨੇੜੇ ਆਪਾਂ ਨੂੰ ਇਧਰੋਂ ਭਦੌੜ ਆ ਜੀ, ਇਧਰੋਂ ਸਲਾਜਪੁਰਾ ਤੇ ਸੈਦੋ ਜੀ।
ਮੋਬਾਈਲ ਨੰਬਰ ਬੋਲ।
8195504241।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ
ਇਹ ਡਾਕਟਰ ਹੁਣ ਦੂਜਾ ਸੂਆ ਸੂਗੀ ਕੱਟੀ।
ਕਿੰਨੇ ਕੁ ਦਿਨ ਲਊ ਬਾਈ?
ਇਹ 5-4 ਦਿਨ ਲਊ ਤੇ ਤੂੰ ਫੇਸ ਫੂਸ ਦਿਖਾ ਕੱਟੀ ਦਾ, ਕਿਹੜਾ ਅੰਤ ਨਹੀਂ ਕੋਈ।
ਬਿਊਟੀਫੁੱਲ ਆ।
ਮੈਂ ਕਹਿੰਦਾ ਜੀ ਇੱਕ ਨੰਬਰ ਆ ਜਮਾ। ਤੇ ਥੱਲਿਓਂ ਵੀ ਥੱਲਿਓਂ ਵੀ ਡਾਕਟਰ ਕੋਈ ਲੇਖਾ ਨਹੀਂ।
ਬਿਊਟੀਫੁੱਲ। ਢਿੱਲ ਦੇਖੋ ਕਿੰਨੀ ਵਧੀਆ ਬਾਈ, ਸਾਰੀਆਂ ਕੱਢੂ।
ਥੱਲਿਓਂ ਦਿਖਾ ਦੂੰ।
ਮੈਂ ਕਹਿੰਦਾ ਇੱਕ ਨੰਬਰ ਥਣ।
ਥੱਲੇ ਦਾ ਬੰਬ ਆ ਤੇ ਇੱਥੋਂ ਡਰਦੀ ਆ ਮਾੜਾ ਜਿਹਾ।
ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਗਾੜੀ ਪਿਛਾੜੀ ਪੂਰੀ ਚੰਗੀ, ਨਾੜਾਂ ਨੂੜਾਂ
ਬਾਹਲੀ ਚੰਗੀ ਆ ਡਾਕਟਰ, ਥੱਲਿਓਂ ਦਾ ਕੱਟੀ ਦਾ ਕੋਈ ਅੰਤ ਨਹੀਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਪਹਿਲਾਂ ਮਾਲਕਾਂ ਨੇ ਦੱਸਿਆ ਵੀ 11 ਕਿਲੋ ਦੁੱਧ ਦਿੱਤਾ ਨੇ। ਅੱਜ ਤਾਂ 12 ਬੂਰਾ ਦੇਣਾ ਚਾਹੀਦਾ, 13 ਤੂਰਾਂ ਜਿਹੜੇ ਹਿਸਾਬ ਨਾਲ ਥੱਲਿਓਂ ਆ ਕੱਟੀ।
ਸਹੀ ਆ। ਹਾਂ,
ਥੱਲੇ ਦੇ ਟੋਕਰੇ ਬੰਨੀ ਫਿਰਦੀ ਆ ਡਾਕਟਰ।
ਕੇ ਦਿਖਾਈਏ।
ਹਲੇ ਲੈ ਜੂ ਮੇਰੇ ਹਿਸਾਬ ਨਾਲ 5 ਕੁ ਦਿਨ ਡਾਕਟਰ।
ਫੁੱਲ ਕੱਦ, ਫੁੱਲ ਬਰੀਡ, ਫੁੱਲ ਪਲੀ ਵੀ ਤੇ ਲੇਵਾ ਤਾਂ ਬਾਈ ਦੀ ਗੱਲ ਸਹੀ ਆ ਬਾਈ, ਥਣ ਹੀ ਬਾਹਲਾ ਚੰਗਾ ਲੱਗਿਆ।
ਮੈਂ ਕਹਿੰਦਾ ਡਾਕਟਰ ਕੋਈ ਲੇਖਾ ਹੀ ਨਹੀਂ।
ਗਾੜੀ ਪਛਾੜੀ ਪੂਰੀ ਚੰਗੀ ਆ, ਹਲੇ ਕੱਚੀ ਆ।
ਕੱਚੀ ਆ, ਹਲੇ 5-4 ਦਿਨ ਦੀ ਡਾਕਟਰ।
ਤੇ ਜਿੱਦੇ ਤਿਆਰ ਹੋਈ ਝੋਟੀ ਦੱਸੋ।
ਅਸਲ ਤਾਂ ਮੂੰਹ ਦੀ ਬਾਹਲੀ ਕੱਟੀ ਚੰਗੀ ਆ।
ਛੋਟਾ ਜਿਹਾ ਫੇਸ। ਹਾਂ, ਸਿੰਗ ਸੁੰਗ ਬਾਹਲਾ ਚੰਗਾ ਕਰ।
ਮੈਂ ਕਹਿੰਦਾ ਕੋਈ ਅੰਤ ਹੀ ਨਹੀਂ।
ਬਾਹਲੀ ਕੁਆਲਿਟੀ ਹੈ ਕਰਮ ਵਾਲੀ।
ਮੈਂ ਕਹਿੰਦਾ ਕਿਸੇ ਪਾਸੋਂ ਡਾਕਟਰ ਘੱਟ ਨਹੀਂ, ਕਿਸੇ ਪਾਸੋਂ ਵੀ।
ਕਿਆ ਬਾਤ ਆ।
ਠੀਕ ਆ।
ਚਮਕ ਚਮਕ ਪੂਰੀ ਆ।
ਮੈਂ ਕਹਿੰਦਾ ਫੁੱਲ ਫੁੱਲ।
ਕਿਆ ਬਾਤ।
ਜਿਹਨੂੰ ਕਹਿੰਦੇ ਹੁੰਦੇ ਆ ਲੈ। ਡਾਕਟਰ ਥਣ ਬਾਹਲਾ ਚੰਗਾ ਲੱਗਿਆ ਕੱਟੀ ਦੇ।
ਸਹੀ ਗੱਲ ਆ ਲੈ।
ਹੈਂ?
ਕੁਆਲਿਟੀ ਦੇਖ।
ਹਾਂ।
ਹਾਂ।
ਹਲੇ ਤਾਂ ਜਦੋਂ 5-4 ਦਿਨ ਬਣ ਗਈ ਨਾ ਕੱਟੀ, ਉਹਦੇ ਦੱਸੂ ਤੈਨੂੰ।
ਗਾੜੀ ਗੂੜੀ ਦੇਖ ਕਰਮ ਵਾਲੀ ਦੀ।
ਬਾਹਲੀ ਚੰਗੀ ਆ ਡਾਕਟਰ। ਥੱਲਿਓਂ ਦਿਖਾ, ਮਗਰੋਂ ਦੇਖ ਲੈ।
ਕਿਆ ਬਾਤ। ਲੇਵਾ ਦੇਖੀ ਬਾਈ।
ਲੈ, ਟੋਕਰੇ ਬੰਨੀ ਫਿਰਦੇ ਲੇਵੇ ਦਾ, ਥਣ ਇਹੋ ਜਿਹਾ ਕਿਤੇ ਮਿਲਦਾ?
ਬਾਹਲੀ ਚੰਗੀ ਤਿਆਰੀ ਆ ਕਰਮ ਵਾਲੀ ਦੀ ਹਲੇ।
ਮੈਂ ਕਹਿੰਦਾ ਕੋਈ ਲੇਖਾ ਹੀ ਨਹੀਂ ਡਾਕਟਰ, ਕਿਸੇ ਪਾਸੋਂ
ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਤਿਆਰ ਹੋ ਗਈ ਝੋਟੀ ਦੱਸੂਗੇ। ਪੂਰੀ ਪੰਡ ਲੇਵੇ ਦੀ ਲੈ ਕੇ ਕਰਮ ਵਾਲੀ ਨੇ।
ਮੈਂ ਕਹਿੰਦਾ ਲੇਵੇ ਲੂਵੇ ਦੇ ਡਾਕਟਰ ਬੋਰੇ ਖੋਲ ਦੇਣੇ ਕੱਟੀ ਨੇ।
ਸਹੀ ਗੱਲ ਆ।
ਮੂੰਹ ਮਾਂ ਦੀ ਇੱਕ ਬਾਹਲੀ ਸੋਹਣੀ ਆ ਡਾਕਟਰ।
ਸਹੀ ਆ।
ਐ ਤਾਂ ਹੈ ਹੀ ਨਹੀਂ ਕਿਸੇ ਪਾਸੋਂ ਖਪਾੜ ਸ਼ਰੀ ਆ ਜਾਂ ਹੋਰ ਆ।
ਸਹੀ ਆ। ਮੁੱਲ ਕੀ ਆ ਜੀ ਜਾਇਜ਼ ਆ?
ਮੁੱਲ ਡਾਕਟਰ ਫੋਨ ਤੇ ਕਰਦੇ ਕਰਾਂਗੇ ਲੈਣ ਦੇਣ।
ਠੀਕ ਆ।
ਤੇ ਫੋਨ ਬਾਈ ਬਣ ਕੇ ਉਹੀ ਲਾਵੇ ਝੋਟੀ ਦਾ ਦੇਖ ਕੇ ਢਾਂਚਾ।
ਸਹੀ ਗੱਲ ਆ।
ਹੈਂ?
ਕਮਾਲ ਆ।
ਮੁੱਲ
ਸੀਲ ਦਾ ਡਾਕਟਰ ਤਾਂ ਇੱਥੋਂ ਦਾ ਅੰਤ ਹੀ ਨਹੀਂ ਕੋਈ ਥਾਂ।
ਬਾਹਲੇ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਜਮਾਂ ਜਾਇਜ਼ ਹੁੰਦੇ, ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ। ਪਰ ਝੋਟੀ ਕਿਸੇ ਪਾਸਿਓਂ
ਕਿਸੇ ਪਾਸੋਂ ਡਾਕਟਰ ਖੁੰਝੀ ਵੀ ਨਹੀਂ ਕੱਟੀ। ਨਾ ਕੋਈ ਮੂੰਹ ਸਿਰ ਕੰਨੋਂ, ਨਾ ਕੋਈ ਹੋਰ ਨਾ।
ਸਹੀ ਗੱਲ ਹੈ, ਕਿਆ ਬਾਤ।
ਇਹਦਾ ਤਾਂ ਇੱਥੋਂ ਮਾੜਾ ਡਰਦੀ ਹੈ ਕੈਮਰੇ ਤੋਂ। ਤੇ ਨਹੀਂ ਇੰਨੀ ਸੀਲ ਤਾਂ ਕੱਟੀ ਆਈ ਨਹੀਂ ਕਿਤੇ ਆਪਣੇ ਕੋਲੇ।
ਆਈ ਨਹੀਂ। ਅੱਗੇ ਆ ਗਿਆ ਜਰਸੀ।
ਇਹ ਡਾਕਟਰ ਦੂਜਾ ਸੂਆ ਸੂਗੀ ਹੁਣ।
ਓਕੇ।
ਠੀਕ ਹੈ।
ਕਿੰਨੇ ਲਊ ਇਹ?
ਇਹ ਦਿਨ ਲੈ ਜੂ ਪੰਜ ਚਾਰ। ਤੂੰ ਥੱਲਿਓਂ ਦਿਖਾ ਭੈਣ ਚੋਦ ਥਣ ਥੁਣ ਲੇਵਾ। ਲੈ।
ਕਿਆ ਬਾਤ ਆ ਬਈ, ਲੇਵਾ ਹੀ ਬਹੁਤ ਸੋਹਣਾ।
ਬੜਾ ਚੰਗਾ ਲੇਵਾ ਡਾਕਟਰ ਬੱਚੀ ਦਾ।
ਕੱਚੀ ਕੱਚੀ ਲੈ।
ਹਾਂ, ਪੰਜ ਚਾਰ ਕੁ ਦਿਨ ਲਊਗੀ ਹਲੇ।
ਸਹੀ ਗੱਲ ਆ, ਠੰਡੀ ਬਹੁਤ ਆ ਨਾ।
ਠੰਡੀ ਦਾ ਡਾਕਟਰ ਫਿਰ ਇਹਦਾ ਅੰਤ ਹੀ ਨਹੀਂ ਕੋਈ ਬੈਠਦਾ।
ਸਹੀ ਗੱਲ ਆ। ਜਰਸੀ ਬਰੀਡ, ਕੱਲੀ ਕੱਚੀ ਕੱਚੀ, ਤੇ ਫੇਸ ਦਿਖਾਵਾਂਗੇ, ਬਿਊਟੀ, ਕਲਰ ਕੁਲਰ ਬੜਾ ਚੰਗਾ ਕਰਮਾ।
ਮੈਂ ਕਹਿੰਦਾ ਡਾਕਟਰ ਕਿਸੇ ਪਾਸੋਂ ਕੱਚ ਹਾਂ, ਪੂਰੀ ਪਿਓਰ ਜਰਸੀ ਆ।
ਫੇਸ ਦੇਖ ਹਨਾ। ਫੈਂਟ ਫੁੱਲ, ਗਰਮੀ ਨਹੀਂ ਮੰਨਦੀ।
ਨਾ ਨਾ।
ਕਿਆ ਬਾਤ ਆ, ਤੋਰਾ ਚੈੱਕ ਕਰ ਲਓ।
ਤੋਰੇ ਦਾ ਡਾਕਟਰ ਆਪਾਂ ਕੱਚੀ ਗਾਂ ਨਹੀਂ ਲੈਤੀ ਆ ਕਿਤੇ।
ਸਹੀ ਆ।
ਹਾਂ। ਤੇ ਨਹੀਂ ਉਹ ਆ।
ਜਰਸੀ ਬਹੁਤ ਘੱਟ ਮਿਲਦੀ ਆ ਕਲਰ ਚ, ਕਿ ਨਹੀਂ?
ਡਾਕਟਰ ਇੱਕ ਸੀਲ ਤਾਂ ਇੰਨੀ ਆ, ਤੂੰ ਜਿੰਨੀ ਵੀ ਕਹਿ ਦੇ।
ਬਾਈ ਜਿਹੜੇ ਲੇਵਾ ਨਾ ਜਿੱਦੇ ਤਿਆਰ ਹੋ ਗਈ ਬੈਠ ਦੱਸੋ।
ਥੱਲੋਂ ਲੇਵਾ ਦਿਖਾ ਲੈ। ਹੋਰੇ ਖੋਲੀ ਫਿਰਦੇ ਆ ਲੇਵੇ ਦੇ ਲੈ।
ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ।
ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਲੈ।
ਲੈ।
ਥਣ ਥੁਣ ਬਾਹਲੇ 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 ਪਏ ਡਾਕਟਰ ਲੈ ਲੈ।
ਲੈ। ਪੂਰੀ ਪੋਲੀ ਪਈ ਆ।
ਹਾਂ, ਪੂਰੀ ਲੈ।
ਮੂਹਰੋਂ ਲੇਵਾ ਚੈੱਕ ਕਰ ਲਓ ਲੈ।
ਬੜਾ ਥਣ ਚੰਗਾ ਲੱਗਿਆ।
ਸਹੀ ਗੱਲ ਆ ਬਾਈ।
ਇਹਨਾਂ ਦਾ ਡਾਕਟਰ ਥਣ ਚੰਗਾ ਲੱਗਣਾ ਮੁਸ਼ਕਲ ਆ।
ਮੁਸ਼ਕਲ ਆ ਬਾਈ।
ਇਹ ਲੈ ਜੂ ਹਲੇ ਪੰਜ ਕੁ ਦਿਨ।
ਇਹ ਚੀਜ਼ਾਂ ਰੋਜ਼ ਰੋਜ਼ ਨਹੀਂ ਆਉਂਦੀਆਂ।
ਨਹੀਂ ਆਉਂਦੀਆਂ ਰੋਜ਼ ਰੋਜ਼। ਨਾ।
ਬਿਊਟੀ ਸਹੀ ਗੱਲ ਆ।
ਤੋਰ ਧਾਰ ਦੇਖ ਤੂੰ।
ਬਾਹਲੀ ਚੰਗੀ ਕੁਆਲਿਟੀ ਹੈ।
ਜਮਾ ਮਜਾਜਣ ਵਾਲੀ ਤੋਰ ਆ ਡਾਕਟਰ।
ਬਿਊਟੀ ਦੇਖੀ ਕਰਮ ਵਾਲੀ ਦੀ ਲੈ। ਤੋਰਾ ਤੂਰਾ ਕਿ ਨਹੀਂ?
ਜਾਨ ਵੀ ਬਹੁਤ ਆ ਡਾਕਟਰ, ਐ ਨਹੀਂ ਵੀ ਕੱਲੀ ਉਹ ਆ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ। ਜਮਾ ਜਾਇਜ਼ ਮੁੱਲ ਕਰਾਂਗੇ ਬਾਈ।
ਜਮਾ ਮੁੱਲ ਤਾਂ ਆਪਾਂ ਡਾਕਟਰ ਲੈਣ ਦੇਣ ਹੀ ਕਰਨਾ ਬਸ।
ਫੋਨ ਤੇ ਹੀ ਹੋ ਜਾਊਗਾ।
ਫੋਨ ਤੇ ਹੀ ਕਰ ਦਿਆਂਗੇ ਡਾਕਟਰ ਮੁੱਲ।
ਠੀਕ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ।
ਨਾ ਨਾ, ਕਰਨੇ ਜਮਾ ਲੈਣ ਦੇਣਾ।
ਮੁੱਲ ਹੋਊਗਾ ਫੋਨ ਤੇ, ਮੁੱਲ ਹੋਣਗੇ ਲੈਣ ਦੇਣ ਵਾਲੇ। ਬਾਹਲੇ ਬਾਈ ਕਹਿੰਦਾ ਮੁੱਲ ਨਹੀਂ।
ਨਾ ਨਾ, ਮੁੱਲ ਤਾਂ ਆਪਣੇ ਡਾਕਟਰ ਅੱਗੇ ਵੀ ਤੈਨੂੰ ਪਤਾ ਹੀ ਆ।
ਜਾਇਜ਼ ਹੀ ਹੁੰਦੇ ਆ ਬਾਈ।
ਹਾਂ।
ਖਿੱਚ ਕੇ ਮੁੱਲ ਹੁੰਦਾ।
ਬਾਹਲੇ ਮੁੱਲ ਦਾ ਕੋਈ ਫਾਇਦਾ ਨਹੀਂ। ਤਾਂ ਹੀ ਆਪਣਾ ਮਾਲ ਸੁੱਖ ਨਾਲ ਨੀਲੀ ਸਾਤਲ ਦੀ ਮਿਹਰ ਆ, ਬਹੁਤ ਵਿਕਦਾ।
ਸਹੀ ਗੱਲ ਆ ਬਾਈ। ਬਾਕੀ ਜਮਾ ਹੀ ਮੱਝ ਨਾਲ ਦਾ ਦੁੱਧ ਪਾ ਦੂਗੀ।
ਜਮਾ ਜਮਾ।
ਕੱਲੀ ਕੱਚੀ ਕੱਚੀ ਆ
ਬਸ ਪੰਜ ਚਾਰ ਕੁ ਦਿਨ ਹੀ ਲਊ ਡਾਕਟਰ। ਥੱਲੇ ਦਾ ਡਾਕਟਰ ਕੋਈ ਅੰਤ ਹੀ ਨਹੀਂ ਲੈ।
ਦੇਖੀ ਲੇਵਾ।
ਲੇਵੇ ਲੂਵੇ ਦਾ ਥਣ ਥੁਣ ਬੜਾ ਚੰਗਾ ਲੱਗਿਆ।
ਚੰਗਾ ਥਣ ਲੱਗਿਆ।
ਕੋਈ ਐ ਨੀ ਵੀ ਲਿੱਸੀ ਲੁੱਸੀ ਨਹੀਂ, ਰਾਜੀ ਵੀ ਬਹੁਤ ਆ।
ਸਹੀ ਗੱਲ ਆ ਬਾਈ।
ਹਾਂ ਲੈ।
ਤੇ ਕਿਸੇ ਵੀਰ ਨੂੰ ਬਾਈ ਹਾਂ।
ਦੇਖ ਲੈ ਥੱਲੇ ਲੈ। ਟੋਕਰੇ ਲੇਵੇ ਦਾ ਪੁਲਕ ਪੁਲਕ ਕਰਦਾ ਚੱਡਾ ਲੈ।
ਸਹੀ ਗੱਲ ਆ ਬਾਈ।
ਹਾਂ। ਨਾ।
ਬਣੂ ਬਹੁਤ ਆ।
ਬਣੂ ਤਾਂ ਡਾਕਟਰ ਫਿਰ ਇਹ ਦੁੱਧ ਅੱਗੇ ਮਾਲਕਾਂ ਨੇ ਦੱਸਿਆ 16-17 ਕਿਲੋ ਦੁੱਧ ਪਹਿਲੇ ਸੂਏ ਦਿੱਤਾ। ਹੁਣ ਦੂਜੇ ਸੂਗੀ।
ਆਪਦੇ ਵਿੱਤ ਤੋਂ ਬਾਹਰ ਬਣੂ।
ਹਾਂ, ਲੇਟ ਕੇ ਸੂ ਡਾਕਟਰ ਜਮਾ।
ਲੇਟ ਕੇ ਸੂਣਾ ਕਰਮ ਵਾਲੀ ਨੇ।
ਹਾਂ, ਮੈਂਹ ਦਾ ਵੀ ਆਹੀ ਕੰਮ ਰਹੂ ਡਾਕਟਰ। ਮੈਂਹ ਦਾ ਵੀ ਆਹੀ ਕੰਮ ਰਹੂ।
ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।